ਹਾਂਜੀ, ਸੰਡੇ ਸਪੈਸ਼ਲ ਟੈਸਟ ਸੀਰੀਜ਼ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Jawandha stenoghraphey ਉੱਤੇ। ਹਰ ਐਤਵਾਰ ਦੀ ਤਰ੍ਹਾਂ ਇਸ ਲੜੀ ਨੂੰ ਅੱਗੇ ਵਧਾਉਂਦੇ ਹੋਏ ਪੇਪਰ ਨੰਬਰ ਪੈਂਤੀ ਲੈ ਕੇ ਆਏ ਹਾਂ ਅੱਜ ਆਪਾਂ। ਜਿਨ੍ਹਾਂ ਸਾਥੀਆਂ ਨੇ ਸਾਡਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲੈਣ। ਇਸ ਤੋਂ ਇਲਾਵਾ ਤੁਸੀਂ ਬਹੁਤ ਹੀ ਵਾਜਬ ਫੀਸ ਪੇ ਕਰਕੇ ਸਾਡੇ WhatsApp group ਨਾਲ ਜੁੜ ਸਕਦੇ ਹੋ, ਜਿਸ ਦੇ ਵਿੱਚ ਤੁਹਾਨੂੰ ਡੇਲੀ ਟੈਸਟ ਅਤੇ ਡਿਕਟੇਸ਼ਨ ਤੋਂ ਇਲਾਵਾ ਸਪੈਸ਼ਲ ਟੈਸਟ ਸੀਰੀਜ਼, ਜਿਸ ਦੇ ਵਿੱਚ ਨਿਊ ਪੈਟਰਨ ਦੇ ਅਕੋਰਡਿੰਗ ਅਸੀਂ ਵੱਖ-ਵੱਖ ਵਿਸ਼ਿਆਂ 'ਤੇ ਜਿਹੜੇ ਕਿ ਲਾਸਟ ਪੇਪਰਾਂ ਦੇ ਵਿੱਚ ਵਿਸ਼ੇ ਪੰਦਰਾਂ ਸਾਲਾਂ ਤੋਂ ਚੱਕੇ ਜਾ ਰਹੇ ਨੇ, ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਟਾਈਪ ਕੀਤੇ ਨੇ। ਇਸ ਤੋਂ ਇਲਾਵਾ ਤੀਹ ਸ਼ਬਦ ਡੇਲੀ ਨਿਊ ਪੈਟਰਨ ਦੇ ਵਿੱਚ ਜਿਹੜੇ ਚੇਂਜ ਹੋਏ ਨੇ, ਲੱਲੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਸੱਸੇ ਪੈਰ ਬਿੰਦੀ, ਉਹ ਅਸੀਂ ਉਸ ਗਰੁੱਪ ਦੇ ਵਿੱਚ ਦੇ ਰਹੇ ਹਾਂ। ਇਹਨਾਂ ਸਾਰੀਆਂ ਚੀਜ਼ਾਂ ਦਾ ਲਾਭ ਲੈਣ ਲਈ ਤੁਸੀਂ ਸਾਡੇ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਨੰਬਰ ਨੋਟ ਕਰ ਲਓ, ਬਿਆਸੀ ਅੱਠ ਸੌ ਉਣਾਨਵੇਂ ਅਠੱਤਰ ਪੰਜ ਸੌ ਚੁਰਾਨਵੇਂ, ਬਿਆਸੀ ਅੱਠ ਸੌ ਉਣਾਨਵੇਂ ਅਠੱਤਰ ਪੰਜ ਸੌ ਚੁਰਾਨਵੇਂ। ਹਾਂਜੀ, ਅੱਜ ਦਾ ਆਪਾਂ ਟੈਸਟ ਕਰਦੇ ਹਾਂ ਸਟਾਰਟ। Ready start. ਕਦੇ ਬੜੇ ਫਖਰ ਨਾਲ ਕਿਹਾ ਜਾਂਦਾ ਸੀ ਪੰਜਾਬ ਵੱਸਦਾ ਗੁਰਾਂ ਦੇ ਨਾਂਅ ਤੇ ਡੰਡੇ। ਉਹ ਪੰਜਾਬ ਅੱਜ ਕਈ ਤਰ੍ਹਾਂ ਦੇ ਸੰਕਟਾਂ ਦਾ ਸ਼ਿਕਾਰ ਹੋ ਗਿਆ ਹੈ ਡੰਡੇ। ਉਂਝ ਤਾਂ ਇਸ ਧਰਤੀ ਤੇ ਸਦੀਆਂ ਤੋਂ ਉੱਥਲ-ਪੁੱਥਲ ਚੱਲਦੀ ਆਈ ਹੈ, ਪਰ ਅੱਜ ਦਾ ਦੌਰ ਪੰਜਾਬੀ ਸਮਾਜ ਲਈ ਵੱਖਰੀ ਤਰ੍ਹਾਂ ਦੀਆਂ ਸਮੱਸਿਆਵਾਂ, ਮੁਸ਼ਕਲਾਂ ਤੇ ਸੰਕਟ ਲੈ ਕੇ ਆਇਆ ਹੈ ਡੰਡੇ। ਅਜਿਹੇ ਸੰਕਟ ਜਿਨ੍ਹਾਂ ਦੇ ਹੱਲ ਲਈ ਆਸ ਦੀ ਕਿਰਨ ਫਿਲਹਾਲ ਕਿਸੇ ਪਾਸੇ ਦਿਖਾਈ ਨਹੀਂ ਦੇ ਰਹੀ ਡੰਡੇ। ਅਸੀਂ ਉਸ ਦੌਰ ਵਿੱਚੋਂ ਲੰਘ ਰਹੇ ਹਾਂ ਜਿੱਥੇ ਸਮਾਜ ਦੀ ਬਹੁ-ਗਿਣਤੀ ਅਜੇ ਵੀ ਰਾਜਸੀ ਪਾਰਟੀਆਂ ਅਤੇ ਰਾਜਸੀ ਆਗੂ ਬਦਲਣ ਦੇ ਅਮਲ ਵਿੱਚੋਂ ਇਸ ਦਾ ਹੱਲ ਤਲਾਸ਼ ਰਹੀ ਹੈ ਡੰਡੇ। ਪੰਜਾਬ ਦੇ ਸੰਕਟਾਂ ਲਈ ਮੌਜੂਦਾ ਦੌਰ ਦੇ ਰਵਾਇਤੀ ਰਾਜਸੀ ਤਾਣੇ-ਬਾਣੇ ਤੋਂ ਹੋਰ ਉੱਪਰ ਉੱਠ ਕੇ ਸੋਚ-ਵਿਚਾਰ ਕਰਕੇ ਇੱਕ ਬਹੁਤ ਵੱਡੇ ਪ੍ਰੋਗਰਾਮ ਦੀ ਲੋੜ ਹੈ ਡੰਡੇ। ਕਿਸਾਨ ਅੰਦੋਲਨ ਮਗਰੋਂ ਪੰਜਾਬੀ ਸਮਾਜ ਨੇ ਆਪਣੀਆਂ ਮੁਸ਼ਕਲਾਂ ਸਮੱਸਿਆਵਾਂ ਨੂੰ ਕੁਝ ਹੱਦ ਤੱਕ ਸਮਝਿਆ ਹੈ। ਡੰਡੀ। ਲੋਕਾਂ ਵਿੱਚ ਰਾਜਸੀ ਸੂਝ ਵੀ ਆਈ ਹੈ। ਡੰਡੀ। ਪਿਛਲੇ ਅਰਸੇ ਦੌਰਾਨ ਪੰਜਾਬ ਵਿੱਚ ਵੱਡੇ ਰਾਜਸੀ ਬਦਲ ਵੀ ਹੋਏ ਪਰ ਮਰਜ਼ ਬੜਤਾ ਗਿਆ ਜਿਉਂ-ਜਿਉਂ ਦਵਾ ਕੀ ਅਨੁਸਾਰ ਹਾਲਤ ਹਰ ਦਿਨ ਬਦ ਤੋਂ ਬਦਤਰ ਹੀ ਹੋ ਰਹੀ ਹੈ। ਡੰਡੀ। ਇਸ ਸਮੇਂ ਪੰਜਾਬ ਦੀਆਂ ਪ੍ਰਮੁੱਖ ਪਾਰਟੀਆਂ ਆਮ ਆਦਮੀ ਪਾਰਟੀ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਤੋਂ ਇਲਾਵਾ ਬੀ ਜੇ ਪੀ ਕੋਲ ਪੰਜਾਬ ਲਈ ਕੋਈ ਅਜਿਹਾ ਪ੍ਰੋਗਰਾਮ ਨਹੀਂ ਜੋ ਇਸ ਨੂੰ ਮੌਜੂਦਾ ਦੌਰ। ਹਾਂਜੀ, ਦੋ ਮਿੰਟ ਦੀ ਬ੍ਰੇਕ ਹੈ। ਇਸ ਬ੍ਰੇਕ ਦੇ ਵਿੱਚ ਤੁਸੀਂ ਇਸ ਪੈਰਾਗ੍ਰਾਫ ਨੂੰ ਪੜ੍ਹ ਲਓਗੇ, ਉਸ ਤੋਂ ਬਾਅਦ ਤੁਹਾਨੂੰ ਅਗਲਾ ਪੈਰਾਗ੍ਰਾਫ ਲਿਖਾਇਆ ਜਾਵੇਗਾ। ਹਾਂਜੀ, ਸੈਕੰਡ ਪੈਰਾਗ੍ਰਾਫ ਲਿਖਾਂਗੇ। ਰੈਡੀ? Ready, start. ਖੂਬਸੂਰਤੀ ਦਾ ਅਸਲ ਲਿਬਾਸ ਸਾਦਗੀ ਹੈ। ਡੰਡੀ। ਸਾਦਗੀ ਹੀ ਸੁੰਦਰਤਾ ਹੈ ਅਤੇ ਸੁੰਦਰਤਾ ਹੀ ਸਾਦਗੀ ਹੈ। ਡੰਡੀ। ਸਾਦਗੀ ਕੁਦਰਤ ਦਾ ਗਹਿਣਾ ਹੈ। ਡੰਡੀ। ਜਿੱਥੇ ਸਾਦਗੀ ਅਤੇ ਸਫਾਈ ਹੁੰਦੀ ਹੈ, ਉੱਥੇ ਇਕਾਗਰਤਾ, ਸ਼ਾਂਤੀ, ਸਬਰ, ਅਨੁਸ਼ਾਸਨ, ਖੁਸ਼ਹਾਲੀ ਅਤੇ ਸਫਲਤਾ ਵਾਸ ਕਰਦੀ ਹੈ। ਡੰਡੀ। ਸਾਦਗੀ ਅਮੀਰ ਅਤੇ ਦਿਖਾਵਾ ਗਰੀਬ ਹੁੰਦਾ ਹੈ। ਡੰਡੀ। ਸਾਦਗੀ ਵਿੱਚ ਸੰਤੁਸ਼ਟੀ ਹੁੰਦੀ ਹੈ ਅਤੇ ਵਿਖਾਵੇ ਵਿੱਚ ਭਟਕਣਾ। ਡੰਡੀ। ਸ਼ੋਰ ਦੀ ਅਤੇ ਵਿਖਾਵੇ ਦੀ ਉਮਰ ਬਹੁਤ ਲੰਮੀ ਨਹੀਂ ਹੁੰਦੀ। ਡੰਡੀ। ਜਿਸ ਸਮਾਜ ਵਿੱਚ ਵਿਖਾਵਾ ਅਤੇ ਸ਼ੋਰ ਹੋਵੇ, ਉੱਥੇ ਗਿਆਨ ਅਤੇ ਕਲਾ ਦੇ ਵਿਕਾਸ ਦੀ ਰਫ਼ਤਾਰ ਬਹੁਤ ਹੌਲੀ ਹੁੰਦੀ ਹੈ। ਡੰਡੀ। ਸਾਦਗੀ ਅੰਦਰ ਅਤੇ ਬਾਹਰ ਦੀ ਇਕਸੁਰਤਾ ਦਾ ਨਾਂ ਹੈ। ਡੰਡੀ। ਸਾਦਗੀ ਨੂੰ ਕਿਸੇ ਚਮਕ, ਰੌਸ਼ਨੀ, ਬਣਾਵਟ, ਲਿਪਾ-ਪੋਚੀ, ਬਾਹਰੀ ਅਡੰਬਰ ਜਾਂ ਵਿਖਾਵੇ ਦੀ ਜ਼ਰੂਰਤ ਨਹੀਂ ਹੁੰਦੀ। ਡੰਡੀ। ਸਾਦਗੀ ਆਪਣੇ ਆਪ ਵਿੱਚ ਮਨ ਅਤੇ ਰੂਹ ਦਾ ਰੱਜ ਹੈ। ਡੰਡੀ। ਦੁਨੀਆ ਦਾ ਕੋਈ ਵੀ ਸਮਾਜ ਜਿਹੜਾ ਖੁਸ਼ਹਾਲ ਅਤੇ ਵਿਕਸਿਤ ਹੁੰਦਾ ਹੈ, ਉਸ ਸਮਾਜ ਦੇ ਲੋਕਾਂ ਦਾ ਜੀਵਨ ਪੱਧਰ ਉੱਚਾ, ਸਾਦਗੀ ਭਰਪੂਰ, ਸ਼ਾਂਤਮਈ, ਵਿਖਾਵਾ ਰਹਿਤ, ਸਾਫ਼-ਸੁਥਰਾ, ਅਮੀਰ, ਪ੍ਰਸੰਨਤਾ ਵਾਲਾ ਹੁੰਦਾ ਹੈ। ਡੰਡੀ। ਜਦੋਂ ਅਸੀਂ ਖੁਸ਼ਹਾਲ, ਅਮੀਰ ਅਤੇ ਵਿਕਸਿਤ ਹੋ ਜਾਵਾਂਗੇ ਤਾਂ ਫਿਰ ਸਾਡੇ ਜਨਮ ਮਰਨ, ਵਿਆਹ ਸ਼ਾਦੀਆਂ, ਜਨਮ ਦਿਨ ਅਤੇ ਹੋਰ ਪ੍ਰੋਗਰਾਮ ਸਾਦਗੀ ਭਰਪੂਰ, ਘੱਟ ਖਰਚੀਲੇ, ਸ਼ੋਰ ਰਹਿਤ ਅਤੇ ਵਿਖਾਵੇ ਅਡੰਬਰਾਂ ਤੋਂ ਰਹਿਤ ਹੋ ਜਾਣਗੇ। ਡੰਡੀ। ਫਿਰ ਸਾਡਾ ਖਾਣ-ਪੀਣ ਤੰਦਰੁਸਤ ਅਤੇ ਮਿਆਰੀ ਹੋ ਜਾਵੇਗਾ। ਡੰਡੀ। ਸਾਡੀ ਖੂਬਸੂਰਤੀ ਦਾ ਮਿਆਰ ਮਹਿੰਗੇ ਕੱਪੜੇ ਅਤੇ ਮਹਿੰਗੇ ਗਹਿਣਿਆਂ ਦੀ ਬਜਾਏ ਸਾਡੀ ਸ਼ਖਸੀਅਤ, ਸੋਚ ਅਤੇ।